ਜੀ ਜੀ ਪੰਜਵੀਂ ਵਿੱਚ ਜੀ, ਬੋਰਡ ਦੀ ਕਲਾਸ ਚੋਂ ਜੀ।
ਅੱਛਾ, ਫਸਟ ਆਇਆ ਸੀ ਬੋਰਡ ਦੀ ਕਲਾਸ ਚੋਂ?
ਹਾਂਜੀ, ਪੂਰੇ ਪੰਜਾਬ ਚੋਂ।
ਅਸੀਂ ਸੱਤਵੀਂ ਚ ਫਸਟ ਆਏ ਹਾਂ।
ਸੱਤਵੀਂ ਚੋਂ ਫਸਟ ਆਈ। ਕੋਈ ਨਹੀਂ, ਤੂੰ ਮਨ ਨਾ ਭਰ, ਤੇਰੇ ਬੱਚੇ ਬਹੁਤ ਹੁਸ਼ਿਆਰ ਆ।
ਜੀ, ਇਹ ਸਰੀਰ ਹੀ ਕੰਬਦਾ ਹੀ ਰਹਿੰਦਾ ਇਹਨਾਂ ਦਾ, ਇੱਕ ਸਾਈਡ ਤਾਂ ਬਿਲਕੁਲ ਹੀ ਖੜੀ ਹੈਗੀ ਇਹਨਾਂ ਦੀ। ਖਰਚਾ ਜੀ ਪੰਜ ਸੱਤ ਘਰਾਂ ਦੇ ਬਸ ਕੰਮ ਧੰਦਾ ਕਰੇ ਹੋਣੇ ਆ ਜੀ, ਕੋਈ ਨਰੇਗਾ ਦਾ ਕੰਮ ਚੱਲਦਾ, ਦਿਹਾੜੀ ਲਾ ਦਿੰਦੇ ਜੀ, ਨਹੀਂ ਬਸ।
ਇਤਿਹਾਸ ਗਵਾਹ ਹੈ ਕਿ ਗਰੀਬ ਘਰਾਂ ਦੇ ਬੱਚੇ ਹੀ ਆਪਣਾ ਨਾਂ ਜਿਹੜਾ ਉਹ ਸਿਖਰਾਂ ਤੇ ਲੈ ਕੇ ਜਾਂਦੇ ਆ। ਦੋਵੇਂ ਬੱਚੇ, ਮੁੰਡੇ ਨੇ ਪੰਜਵੀਂ ਜਮਾਤ ਵਿੱਚੋਂ ਪੂਰੇ ਪੰਜਾਬ ਚੋਂ ਟੌਪ ਕੀਤਾ ਅਤੇ ਬੇਟੀ ਨੇ ਸੱਤਵੀਂ ਜਮਾਤ ਵਿੱਚੋਂ ਟੌਪ ਕੀਤਾ। ਇਹਨਾਂ ਦੇ ਪਿਤਾ ਦੀ ਪਿਛਲੇ ਨੌਂ ਸਾਲ ਪਹਿਲਾਂ ਐਕਸੀਡੈਂਟ ਹੋਣ ਕਰਕੇ ਉਹ ਵਿਚਾਰਾ ਮੰਜੇ ਤੇ ਹੈ। ਆਪਦੇ ਪਿਤਾ ਦੀ ਸਾਂਭ ਸੰਭਾਲ ਦੇ ਨਾਲ ਨਾਲ ਇਹ ਵਿਚਾਰੇ ਇੱਥੋਂ ਤੱਕ ਪੜ੍ਹਦੇ ਪੜ੍ਹਦੇ ਪਹੁੰਚ ਗਏ। ਇਹਨਾਂ ਦੀ ਮੰਮੀ ਹੈ ਜਿਹੜੀ, ਉਹ ਮਾੜਾ ਮੋਟਾ ਜਿਹੜਾ ਘਰਾਂ ਦਾ ਕੰਮ ਕਰਦੀ ਹੈ, ਜਿਸ ਨਾਲ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ। ਜਿਹੜੇ ਪਿੱਛੇ ਕਮਰੇ ਆ, ਉਹ ਸਮਾਜ ਸੇਵੀ ਵੀਰਾਂ ਵੱਲੋਂ ਇਹਨਾਂ ਨੂੰ ਦੋ ਕਮਰੇ ਤਾਂ ਬਣਾ ਦਿੱਤੇ ਸੀ, ਪਰ ਉਹਨਾਂ ਦੇ ਫਰਸ਼ਾਂ ਵੀ ਨਹੀਂ ਲੱਗੀਆਂ। ਇਹਨਾਂ ਨੂੰ ਹੁਣ ਅੱਗੇ ਵਧਣ ਵਾਸਤੇ ਸਹਿਯੋਗ ਦੀ ਲੋੜ ਹੈ। ਜੇ ਕੋਈ ਵੀਰ ਜਾਂ ਭੈਣ ਇਹਨਾਂ ਦੇ ਪਰਿਵਾਰ ਦੀ ਸੇਵਾ ਲੈਣੀ ਚਾਹੁੰਦਾ, ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।